ਕੀ ਨਾਂ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੋਨੂ ਸੇਖੋਂ, ਬਲਾਕ ਪ੍ਰਧਾਨ ਪੱਟੀ।
ਤਾਂ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅੱਜ ਸਰਪੰਚ ਸਾਹਿਬ ਦੇ ਗ੍ਰਹਿ ਵਿਖੇ ਮੀਟਿੰਗ ਕੀਤੀ ਗਈ ਆ?
ਵੇਖੋ ਜੀ, ਸਾਰੇ ਬੁਲਾਰੇ ਬੋਲੇ ਆ, ਤੁਹਾਨੂੰ ਭਲੀ ਭਾਂਤੀ ਜਾਣੂ ਕਰਾਇਆ ਵਾ। ਮੈਂ ਵੀ ਆਪਣੇ ਵਿਚਾਰ ਸਾਂਝੇ ਕਰਨੇ ਤੁਹਾਡੇ ਨਾਲ। ਇਹ ਜੋ ਕੱਲ ਘਟਨਾਕ੍ਰਮ ਹੋਇਆ ਵਾ, ਜੋ ਇੱਕ ਜਥੇਬੰਦੀ ਨੇ ਸਾਰਾ ਮਾਹੌਲ ਖਰਾਬ ਕੀਤਾ। ਵੇਖੋ, ਲੜਾਈ ਸਾਡੀ ਹੀ ਸੈਂਟਰ ਨਾਲ, ਪਰ ਇਹਨਾਂ ਨੇ ਮੁੱਦੇ ਜਿਹੜੇ ਆ ਹੋਰ ਹੀ ਬਣਾਤੇ ਆ ਤੇ ਪਿੰਡਾਂ 'ਚ ਪੰਜਾਬ 'ਚ ਆਣ ਕੇ ਵੜ ਗਏ ਆ। ਇਹ ਭੜਕ ਚੁੱਕੇ ਆ ਇੱਕ ਦੋ ਬੰਦੇ, ਜਿਹੜੀਆਂ ਜਥੇਬੰਦੀਆਂ ਵਾ, 33 ਜਥੇਬੰਦੀਆਂ, 35 ਜਥੇਬੰਦੀਆਂ, ਕਿਸੇ ਨੇ ਕੋਈ ਮੁੱਦਾ ਨਹੀਂ ਚੁੱਕਿਆ। ਕੱਲ ਇਹਨਾਂ ਨੇ ਦੂਜੀਆਂ ਜਥੇਬੰਦੀਆਂ ਨੂੰ ਵੀ, ਚਾਰ ਪੰਜ ਜਥੇਬੰਦੀਆਂ ਸਭਰਾ ਦੇ ਵਿੱਚ ਆ, ਦੂਜੇ ਜਥੇਬੰਦੀਆਂ ਨੂੰ ਵੀ ਇਹਨਾਂ ਨੇ ਕਿਹਾ ਵੀ ਆਪਾਂ ਇਹਨਾਂ ਦਾ ਵਿਰੋਧ ਕਰਨਾ ਮੰਤਰੀ ਸਾਹਿਬ ਦਾ, ਤੇ ਕਿਸੇ ਜਥੇਬੰਦੀ ਨੇ ਤੁਰੇ ਨਹੀਂ। ਉਹ ਆਂਹਦੇ ਵੀ ਅਸੀਂ ਬੱਚਿਆਂ ਦੇ ਥੋੜਾ ਵਿਰੋਧੀ ਬਣਨਾ, ਸਾਨੂੰ ਲੋਕੀ ਗਾਲਾਂ ਕੱਢਣਗੇ, ਕਿਤੇ ਅਸੀਂ ਨਹਿਰ ਤੇ ਬਹਿ ਜਾਂਦੇ, ਕਿਤੇ ਕਿਤੇ ਬਹਿ ਜਾਂਦੇ ਆ, ਇਹਦੇ ਨਾਲ ਮਾਹੌਲ ਖਰਾਬ ਹੁੰਦਾ। ਇਹ ਬੰਦੇ ਸੋਚਦੇ ਨਹੀਂ ਆ ਵੀ ਸਾਡੇ ਬੱਚੇ ਪੜ੍ਹਦੇ ਆ, ਜੇ ਸਾਡੇ ਨਹੀਂ ਤੇ ਸਾਡੇ ਜਿਹੜੇ ਕਿਸਾਨ ਨਾਲ ਜਾਂਦੇ ਧੱਕੇ ਖਾਂਦੇ ਆ, ਉਹਨਾਂ ਦੇ ਬੱਚੇ ਪੜ੍ਹਦੇ ਆ। ਪਰ ਨਾ, ਇਹਨਾਂ ਨੂੰ ਆਪਣਾ ਝੰਡੇ ਤੇ ਡੰਡਾ ਅੜਾ ਕੇ ਤੁਰ ਪੈਣਾ ਬਸ, ਹੋਰ ਕੁਝ ਨਹੀਂ ਕਰਨਾ। ਆ ਵੇਖੋ ਪਿੱਛੇ ਜਿੰਨੇ ਵੀ ਤੁਸੀਂ ਇੱਕ ਵਾਰ ਕੈਮਰਾ ਮਾਰੋ, ਇਹ ਸਾਰੇ ਕਿਸਾਨ ਹੀ ਆ, ਇਹ ਕੋਈ ਬਾਹਰੋਂ ਨਹੀਂ ਯੂਪੀ ਚੋਂ ਲਿਆ ਕੇ ਭਈਏ ਜਾਂ ਹੋਰ ਕੋਈ ਬਾਤੇ ਆ। ਇਹਨਾਂ ਨੂੰ ਥੋੜੀ ਜਿਹੀ ਸ਼ਰਮ ਹੋਣੀ ਚਾਹੀਦੀ ਆ ਵੀ ਅਸੀਂ ਮਹਾ ਵਿਰੋਧ ਜਿਹੜਾ ਦਿੱਲੀ ਕਰਨਾ, 800 ਪੁੱਤ ਮਰਿਆ ਸਾਡਾ, ਉਹ ਸਾਰਾ ਸਾਨੂੰ ਭੁੱਲ ਗਿਆ ਵਾ। ਕਦੇ ਮੇਰੇ ਹਿਸਾਬ ਨਾਲ ਜਿਹੜਾ ਦੇ 800 ਪੁੱਤ ਮਰਿਆ, ਕਦੇ ਘਰੇ ਜਾ ਕੇ ਉਹਨਾਂ ਦੇ ਪਤਾ ਵੀ ਨਹੀਂ ਕੀਤਾ ਹੋਣਾ ਵੀ ਕਿਤੇ ਤੁਹਾਡੇ ਦਾਲ ਦੂਲ ਕੋਈ ਆਟਾ ਹੈਗਾ ਵਾ ਨਾ। ਕਿਸੇ ਗਰੀਬ ਦਾ ਭਲਾ ਨਹੀਂ ਕੀਤਾ, ਕੋਈ ਮੁੱਦਾ ਨਹੀਂ ਕੋਈ ਹੈਗਾ ਹੋਰ। ਹੁਣ ਇਹ ਬਸ ਦੂਜੀਆਂ ਪਾਰਟੀਆਂ ਨੂੰ ਇੰਨੀ ਤੇ ਗ੍ਰਾਂਟ ਕਿਤੇ ਅਕਾਲੀ ਕਾਂਗਰਸੀਆਂ ਵੇਲੇ ਨਹੀਂ ਆਈ ਜਿੰਨੀ ਹੁਣ ਉੱਥੇ ਸਕੂਲ ਦੇ ਵਿੱਚ ਆਈ ਆ। ਪਰ ਇਹ ਭੜਕ ਚੁੱਕੇ ਹੋਏ ਆ। ਮੈਂ ਤੇ ਇਹਨਾਂ ਦੀ ਨਿੰਦਿਆ ਕਰਦਾ ਵਾਂ ਤੇ ਇਹਨਾਂ ਨੂੰ ਕਹਿੰਦਾ ਵੀ ਸਿਆਣੇ ਬਣੋ, ਇਹ ਨਾ ਹੋਵੇ ਆਪਣਾ ਭਾਈਚਾਰਾ ਹੀ ਖਰਾਬ ਕਰ ਲਈਏ। ਅਸੀਂ ਕਿਸਾਨਾਂ ਦੇ ਪੁੱਤ ਆਂ ਤੇ ਇਹ ਜਿਹੜੀਆਂ ਹਰਕਤਾਂ ਤੋਂ ਬਾਜ਼ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਂ ਜੀ ਅਵਤਾਰ ਸਿੰਘ ਜੀ, ਸਰਪੰਚ ਪਿੰਡ ਸਭਰਾ ਜੀ।
ਕਿਹੜੇ ਵਿਸ਼ੇ ਤੇ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ?
ਇਹ ਜੀ ਵਿਸ਼ੇ ਆਪਣੇ ਤੁਹਾਨੂੰ ਪਤਾ ਹੀ ਆ, ਮੰਤਰੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਪਿੰਡੋਂ ਪਿੰਡੀ ਜਾ ਰਹੇ ਆ, ਹਰ ਇੱਕ ਸਕੂਲਾਂ ਦਾ ਉਦਘਾਟਨ ਕਰ ਰਹੇ ਆ, ਬਹੁਤ ਵਧੀਆ ਗ੍ਰਾਂਟਾਂ ਦੇ ਕੇ ਸਕੂਲਾਂ ਨੂੰ ਕਾਮਯਾਬ ਕਰਨਾ ਚਾਹੁੰਦੇ ਆ। ਪਰ ਕੁਝ ਬੰਦੇ ਜਿਹੜੇ ਜਿਨ੍ਹਾਂ ਨੂੰ ਇਹ ਪਸੰਦ ਨਹੀਂ ਇਹ ਗੱਲਾਂ ਇਹੋ ਜਿਹੀਆਂ, ਕੋਈ ਗਰੀਬ ਘਰ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹ ਨਾ ਜਾਣ। ਇਹ ਵੇਖੋ, ਤੁਸੀਂ ਆਪ ਹੀ ਭਲੀ ਭਾਂਤ ਜਾਣੂ ਜੇ ਵੀ ਜਵਾਕ ਪੜ੍ਹਨਗੇ ਗਰੀਬ ਘਰਾਂ ਦੇ, ਫੇਰ ਹੀ ਗਾਂਹ ਆਪਾਂ ਕਾਮਯਾਬ ਹੋਵਾਂਗੇ। ਇਹਨਾਂ ਨੂੰ ਇਹ ਸਮਝ ਆਉਂਦੀ ਆ ਵੀ ਜੇ ਇਹ ਬੱਚੇ ਪੜ੍ਹ ਗਏ ਤਾਂ ਸਾਡੇ ਨਾਲ ਝੰਡੇ ਕੌਣ ਚੁੱਕੂਗਾ। ਕੱਲ ਗੱਲ ਹੋਈ ਆ ਕਿ ਮੰਤਰੀ ਸਾਹਿਬ ਜਿਹੜੇ ਆ ਉਹ ਲੋਕ ਦੇ ਆਏ ਨਹੀਂ ਗੇ, ਲੇਟ ਆਏ ਆ। ਵੇਖੋ ਘਰੋਂ ਜੇ ਤਾਂ ਉਹਨਾਂ ਕੋਈ ਟਾਈਮ ਮਿਸ ਕੀਤਾ, ਵਿੱਚੋਂ ਕੋਈ ਸਕੂਲ ਮਿਸ ਕੀਤਾ, ਫੇਰ ਤੇ ਉਹ ਗੱਲ, ਜਿਹੜਾ ਟਾਈਮ ਉਹਨਾਂ ਨੇ ਆਪਦਾ ਕੀਤਾ, ਉਸ ਟਾਈਮ ਤੇ ਸਕੂਲ 'ਚ ਚੱਲੇ ਆ ਪਹਿਲੇ ਸਕੂਲ ਤੋਂ। ਤੁਹਾਨੂੰ ਪਤਾ ਵੀ ਅੱਜ ਕੱਲ ਟਾਈਮ ਤਾਂ ਲੱਗਦਾ ਹੀ ਲੱਗਦਾ ਵਾ, ਜਿੱਥੇ ਵੀ ਕਿਤੇ ਟਾਈਮ, ਜਿੱਥੇ 10 ਮਿੰਟ ਲੇਟ ਹੋਏ, ਅਗਲੇ ਬੰਨੇ 20 ਹੋ ਗਏ, 20 ਤੋਂ 30 ਹੋ, ਟਾਈਮ ਤਾਂ ਜ਼ਰੂਰੀ ਲੱਗਣਾ ਹੀ ਲੱਗਣਾ ਸੀ। ਜੇ ਏਡੇ ਹੀ ਹੈਗਾ ਸੀ ਆਪਾਂ ਨੂੰ ਤੇ ਆਪਾਂ ਉੱਥੇ ਜਾ ਕੇ ਮਿਲ ਲੈਂਦੇ ਉਹਨਾਂ ਨੂੰ, ਫਿਰ ਜਾਣਾ ਕਿਉਂ ਅਸੀਂ? ਜੇ ਸਵੇਰ ਦੇ ਆਪਾਂ ਬੈਠੇ ਸੀ ਉਡੀਕਣ ਨੂੰ ਤੇ ਉਡੀਕ ਲੈਂਦੇ ਹੋਰ ਕੋਈ।
ਪਰ ਕੁਝ ਕੁ ਜਥੇਬੰਦੀਆਂ ਨੇ ਕੱਲ ਮੰਤਰੀ ਸਾਹਿਬ ਦਾ ਵਿਰੋਧ ਕੀਤਾ, ਕੀ ਕਾਰਨ ਕੀ ਹੈ?
ਕਾਰਨ ਕੋਈ ਨਹੀਂ, ਕਾਰਨ ਕੰਮ ਹੋਣ ਨਹੀਂ ਦੇਣਾ ਪਿੰਡ ਦਾ। ਜੇ ਤਾਂ ਕੋਈ ਉਹ ਵੋਟਾਂ ਮੰਗਣ ਆਏ ਆ ਤੇ ਕਿ ਆਪਦੇ ਕੰਮ ਆਏ ਤੇ ਘੇਰਨ ਆਏ, ਤੇ ਆਪਣੇ ਪਿੰਡ ਵਾਸਤੇ ਹੀ ਆ ਨਾ। ਪਿੰਡ ਨੂੰ ਕੋਈ ਦੇ ਕੇ ਜਾਂਦੇ, ਕੋਈ ਲੈ ਕੇ ਤਾਂ ਨਹੀਂ ਜਾਂਦੇ।
ਤਾਂ ਕੋਈ ਕੱਲ ਮੰਤਰੀ ਸਾਹਿਬ ਨੇ ਕੋਈ ਪਿੰਡ ਨੂੰ ਗ੍ਰਾਂਟ ਦਿੱਤੀ ਕੋਈ?
ਮੈਡੀਕਲ ਦੇਤਾ ਜੀ ਆਪਣੇ ਸਕੂਲ ਨੂੰ। ਇਹ ਤੋਂ ਵੱਡੀ ਸਹੂਲਤ ਹੋਰ ਦੱਸੋ ਕਿਹੜੀ ਸੀ? ਆਪਣੇ ਬੱਚੇ ਕਿੱਥੇ ਜਾਂਦੇ ਆ? ਮੈਡੀਕਲ ਦਿੱਤਾ ਉਸ ਭਰਾ ਨੂੰ। ਬਹੁਤ ਵਧੀਆ ਉਪਰਾਲਾ ਕਰਕੇ ਗਏ ਕੱਲ। ਜਿਹੜਾ ਵੀ ਕੰਮ ਕੋਈ ਗ੍ਰਾਂਟ ਤੋਂ ਤਾਂ ਸਾਨੂੰ ਉਹਨਾਂ ਮੋੜਿਆ ਹੀ ਕਦੀ ਨਹੀਂ, ਉਹਨੇ ਤਗੜੇ ਹੋ ਕੇ ਕੰਮ ਕਰਾਓ। ਕੰਮ ਹੋਣ ਡਿਆ ਵਾ, ਕੰਮ ਨੂੰ ਸਹਿਜ ਸਹਿਜ ਹੀ ਹੋਣਾ ਵਾ, ਯਕਦਮ ਤੇ ਹੋ ਹੀ ਨਹੀਂ ਜਾਣਾ। ਬਹੁਤ ਵਧੀਆ ਪਿੰਡ ਦਾ ਵੀ ਕੰਮ ਹੋ ਰਿਹਾ ਵਾ।
ਤਾਂ ਜਿਹੜੇ ਵਿਰੋਧ ਕਰਦੇ ਮੰਤਰੀ ਸਾਹਿਬ ਦਾ, ਉਹਨਾਂ ਨੂੰ ਕੀ ਅਪੀਲ ਕਰੋਗੇ?
ਅਸੀਂ ਇਹ ਅਪੀਲ ਕਰਦੇ ਆ, ਕੋਈ ਵੀ ਪਿੰਡ ਦੇ ਵਿੱਚ ਇਹੋ ਜਿਹਾ ਰੁਕਾਵਟ ਨਾ ਪਾਓ। ਜੇ ਕੋਈ ਮੰਤਰੀ ਆਉਂਦਾ ਵਾ, ਉਹ ਪਿੰਡ ਵਾਸਤੇ ਹੀ ਆਉਂਦਾ ਵਾ। ਵੋਟਾਂ ਤੇ ਲੈ ਲਈਆਂ ਉਹਨਾਂ ਨੇ, ਹੁਣ ਤਾਂ ਸਿਰਫ ਦੇਣ ਹੀ ਆਉਣਾ ਕੁਛ, ਲੈਣ ਤੇ ਕੁਛ ਆਉਣਾ ਨਹੀਂਗਾ।
ਤਾਂ ਵੇਖਿਆ ਜਾਵੇ ਤੇ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਵਿਕਾਸ ਜਿਹੜਾ ਉਹ ਉੱਥੇ ਚੱਲ ਰਿਹਾ?
ਪਿੰਡ ਦੇ ਵਿੱਚ ਵਿਕਾਸ ਬਹੁਤ ਵਧੀਆ ਚੱਲ ਰਿਹਾ ਹੈ। ਇਹ ਅਸੀਂ ਸਾਰੇ ਜਥੇਬੰਦੀਆਂ ਨੂੰ ਨਹੀਂ ਕਹਿੰਦੇ, ਕੁਝ ਕੁ ਜਥੇਬੰਦੀਆਂ ਹੈਗੀਆਂ ਜਿਨ੍ਹਾਂ ਨੂੰ ਇਹ ਚੀਜ਼ ਹਜਮ ਨਹੀਂ ਹੋਈ।
ਜਿਸ ਤਰ੍ਹਾਂ ਨਹਿਰ ਦਾ ਮਸਲਾ ਵੇਖੀਏ ਤੇ ਨਹਿਰ ਦਾ ਮਸਲਾ ਵੀ ਕਈਆਂ ਜਥੇਬੰਦੀਆਂ ਨੇ ਕੋਸ਼ਿਸ਼ ਕੀਤੀ ਡੱਕਣ ਦੀ ਉਹਨੂੰ ਤੇ।
ਚਲੋ, ਉਹਨਾਂ ਡੱਕਣ ਦੀ ਕੋਸ਼ਿਸ਼ ਕੀਤੀ, ਨਹਿਰ ਬਣ ਗਈ ਆ, ਵਧੀਆ ਪਾਣੀ ਮਿਲੂਗਾ ਫਸਲਾਂ ਨੂੰ, ਚੰਗੀਆਂ ਫਸਲਾਂ ਹੋਣਗੀਆਂ।
ਠੀਕ ਹੈ। ਕੀ ਨਾਂ ਕੀ ਜੀ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ, ਨੰਬਰਦਾਰ ਸਭਰਾ ਜੀ।
ਕੀ ਕਹਿਣਾ ਚਾਹੋਗੇ ਅੱਜ?
ਤੁਸੀਂ ਦੇਖ ਹੀ ਲਿਆ ਇਹ ਸਾਰਾ ਚਾਨਣ ਜਿਹੜਾ ਸਰਪੰਚ ਸਾਹਿਬ ਨੇ ਜਾਂ ਸੋਨੂ ਵੀਰ ਹੋਣਾਂ ਨੇ ਜਾਂ ਸਾਰਿਆਂ ਨੇ ਦੱਸਤਾ ਕਿ ਕੱਲ ਇੱਕ ਫੰਕਸ਼ਨ ਸੀ ਸਕੂਲ ਦਾ, ਜਿਹਦੇ ਵਿੱਚ ਮੰਤਰੀ ਸਾਹਿਬ ਨੇ ਆਉਣਾ ਸੀ ਤੇ ਬਹੁਤ ਗ੍ਰਾਂਟ ਦਿੱਤੀ ਹੈ ਜੀ। ਮੇਰੇ ਸਾਹਮਣੇ ਇੱਕ ਸਕੂਲ ਆ ਤੇ ਮੈਂ ਉਹਨੂੰ ਅੱਗੇ ਵੀ ਐਪਰੀਸ਼ੀਏਟ ਕਰਦਾ ਨਾ, ਬਹੁਤ ਵਧੀਆ ਬਣਾਇਆ, ਬਹੁਤ ਗ੍ਰਾਂਟ ਆਈ ਆ ਤੇ ਵਧੀਆ ਬਣਿਆ ਹੈ। ਤੇ ਜਿਹੜਾ ਫੰਕਸ਼ਨ ਸੀ ਕੱਲ, ਮੰਤਰੀ ਸਾਹਿਬ ਨੇ ਆਉਣਾ ਸੀ ਤੇ ਸਾਰੇ ਜਣੇ ਤਿਆਰੀ ਕਰ ਰਹੇ ਸੀ, ਪਰ ਕੁਝ ਪਾਰਟੀਆਂ ਨੇ, ਕਿਸਾਨ ਪਾਰਟੀਆਂ ਨੇ ਉਹਨਾਂ ਦਾ ਵਿਰੋਧ ਕਰਨਾ ਚਾਹਿਆ। ਉਹਨਾਂ ਦਾ ਕੋਈ ਮੁੱਦਾ ਸੀ, ਹੈਗਾ ਸੀ, ਪਰ ਸਰਪੰਚ ਸਾਹਿਬ ਹੋਣਾਂ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਜੇ ਅੱਜ ਨਾ ਕਰੋ, ਕਿਉਂਕਿ ਉਹ ਆਪਾਂ ਨੂੰ ਕੁਝ ਨਾ ਕੁਝ ਦੇਣ ਆ ਰਹੇ ਆ ਤੇ ਆਪਾਂ ਲੈ ਲਈਏ, ਜਿਹਦੇ ਵਿੱਚ ਸਕੂਲ ਦਾ ਚਲੋ ਫਾਇਦਾ ਹੋ ਸਕਦਾ ਸੀ, ਬੱਚਿਆਂ ਦਾ ਫਾਇਦਾ ਹੋ ਸਕਦਾ ਸੀ। ਤੇ ਮੈਂ ਅੱਗੇ ਵੀ ਕਹਿੰਦਾ ਹੁੰਦਾ ਕਿ ਨਗਰ ਦਾ ਫਾਇਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਤਾਂ ਕੀ ਅਪੀਲ ਕਰੋਗੇ ਉਹਨਾਂ ਨੂੰ ਜਿਹਨਾਂ ਨੇ ਵਿਰੋਧ ਕੀਤਾ?
ਮੈਂ ਅਪੀਲ ਕਰੂੰਗਾ ਕਿ ਆਪਣਾ ਜੇ ਨਗਰ ਦਾ ਕੁਝ ਬਣਦਾ, ਉਹ ਵੀ ਜਿਹੜਾ ਮੁੱਦਾ ਰੱਖ ਰਿਹਾ ਕਿ ਪਾਣੀ ਦਾ ਜਾਂ ਰੇਤ ਦਾ ਜਾਂ ਰੱਖ ਰਿਹਾ ਵੀ ਹੜ੍ਹ ਦਾ, ਉਹ ਵੀ ਠੀਕ ਹੈ। ਬਟ ਜਿਹੜਾ ਕੱਲ ਮੁੱਦਾ ਸੀ, ਕੁਝ ਦੇਣ ਆ ਰਹੇ ਆ, ਸਾਨੂੰ ਅੱਗੇ ਹੀ ਸਭਰਾ ਨੂੰ ਬੜੇ ਘਾਟੇ ਪਏ ਆ, ਰਾਜਨੀਤੀ ਦੀ ਭੇਟ ਚੜ ਗਈਆਂ, ਬਹੁਤ ਓਪਰਚੁਨਿਟੀਆਂ ਸਰਕਾਰਾਂ ਵੱਲੋਂ ਆਈਆਂ ਸੀ ਤੇ ਜੇ ਇਹ ਸਰਕਾਰ ਦੇ ਰਹੀ ਸਾਨੂੰ ਓਪਰਚੁਨਿਟੀ, ਮੰਤਰੀ ਸਾਹਿਬ ਆ ਰਹੇ ਨੇ, ਰੋਜ਼ ਰੋਜ਼ ਤੇ ਆਉਂਦਾ ਨਹੀਂ ਕੋਈ, ਹੈ ਨਾ? ਤੇ ਜੇ ਉਹ ਕੱਲ ਆਏ ਸੀ, ਉਹਨਾਂ ਦਾ welcome ਕਰਨਾ ਚਾਹੀਦਾ ਸੀ। ਵਿਰੋਧ ਤੇ ਆਪਾਂ ਬਾਅਦ ਚ ਵੀ ਜਦੋਂ ਮਰਜ਼ੀ ਕਰ ਸਕਦੇ ਹਾਂ। ਸੋ ਮੇਰੀ ਅਪੀਲ ਇਹੋ ਹੀ ਹੈ ਕਿ ਆਪਾਂ ਨੂੰ ਵੱਧ ਚੜ ਕੇ ਆਪਣੇ ਨਗਰ ਦਾ ਸੋਚਣਾ ਚਾਹੀਦਾ ਜੀ। ਬਹੁਤ ਬਹੁਤ ਧੰਨਵਾਦ ਜੀ।
ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਸੰਬੰਧ ਕੀਤੀ ਜਾ ਰਹੀ ਹੈ ਸਰਪੰਚ ਸਾਹਿਬ ਦੇ?
ਇਹ ਜਿਹੜਾ ਕੱਲ ਜਥੇਬੰਦੀ ਨੇ ਹੁੱਲੜਬਾਜ਼ੀ ਕੀਤੀ ਆ, ਉਹਦੇ ਵਿੱਚ ਕੀਤੀ ਜਾ ਰਹੀ ਆ। ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਪਿੰਡ ਆਉਣਾ ਸੀ, ਇਹਨਾਂ ਨੂੰ ਪਤਾ ਲੱਗਾ ਕੁਝ ਦਿਨ ਪਹਿਲੋਂ, ਇਹਨਾਂ ਪਹਿਲੋਂ ਰਣਨੀਤੀ ਬਣਾਈ। ਇਹਨਾਂ ਦੂਸਰੀਆਂ ਜਥੇਬੰਦੀਆਂ ਕੋਲ ਗਏ ਸੀ, ਪਰ ਦੂਸਰੀਆਂ ਜਥੇਬੰਦੀਆਂ ਸਾਰਿਆਂ ਨੂੰ ਜਵਾਬ ਦਿੱਤਾ। ਪਿੰਡ ਚੋਂ ਵੀ 10 ਕੁ ਬੰਦੇ ਇਹਨਾਂ ਨਾਲ ਹੀ ਪਿੰਡ ਦੇ, ਬਾਕੀ ਸਾਰੇ ਲਾਂਭੋਂ ਮੰਗਾਏ ਇਹਨਾਂ ਨੇ। ਦੂਸਰੀਆਂ ਜਥੇਬੰਦੀਆਂ ਸਾਰਿਆਂ ਜਵਾਬ ਦਿੱਤਾ। ਇਹ ਕੰਮ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ। ਜੇ ਕੋਈ ਗੱਲ ਹੀ ਉੱਥੇ ਮੰਤਰੀ ਦੇ ਘਰੇ ਚੱਲ ਜਾਣ ਜਾਂ ਉਹਦੇ ਨਾਲ ਬੈਠ ਕੇ ਗੱਲ ਕਰ ਲੈਣ। ਜੇ ਇਹਨਾਂ ਮੱਥਾ ਲਾਉਣਾ ਸਰਕਾਰ ਨਾਲ, ਸੈਂਟਰ ਸਰਕਾਰ ਨਾਲ ਲਾਉਣ, ਉੱਥੇ ਜਾਣ। ਇਹ ਪਿੰਡਾਂ 'ਚ ਕੋਈ ਝਗੜਾ ਹੋ ਗਿਆ, ਚੌਂਕੀ ਹੋ ਗਿਆ, ਉਹ ਉੱਥੇ ਝੰਡੇ ਲੈ ਕੇ ਆਉਂਦੇ, ਇਹ ਸ਼ੋਭਾ ਨਹੀਂ ਦਿੰਦੀ ਇਹਨਾਂ ਨੂੰ। ਜਥੇਬੰਦੀ ਇਹਨਾਂ ਦੀ ਇਸ ਕਰਕੇ ਡਾਊਨ ਹੁੰਦੀ ਜਾਂਦੀ ਹੈ। ਕੱਲ 10 ਬੰਦੇ ਇਹਨਾਂ ਦੇ ਪਿੰਡ ਵਿੱਚ।
ਕੀ ਅਪੀਲ ਕਰਨੀ ਚਾਹੋਗੇ?
ਅਪੀਲ ਇਹੋ ਕਰਨੀ ਚਾਹੀਦੀ ਵੀ ਪਿੰਡ ਦੇ ਜਿਹੜਾ ਕੰਮ ਕਰਦੇ ਆ, ਉਹ 'ਚ ਕੰਮ 'ਚ ਰੁਕਾਵਟ ਨਹੀਂ ਪਾਉਣੀ ਚਾਹੀਦੀ, ਕੰਮ ਤਾਂ ਹੋਣਾ ਚਾਹੀਦਾ ਪਿੰਡ ਦਾ। ਹੁਣ ਸਕੂਲ ਦੀ ਗਰਾਊਂਡ ਵਾਸਤੇ 1 ਕਰੋੜ 16 ਲੱਖ ਰੁਪਈਆ ਆਇਆ, ਉਹ ਕੰਮ ਹੋਣ ਡਿਆ। ਉਹ ਥੋੜਾ ਤਾਂ ਮੱਧਮ ਪੈ ਗਿਆ ਵੀ ਉਹ ਜਿਹੜਾ ਟਰੈਕ ਸੀ ਆਪਣਾ 400 ਮੀਟਰ ਦਾ ਸੀ, ਉਹਨਾਂ 200 ਮੀਟਰ ਦਾ ਕਰਤਾ। ਉਹਦਾ ਦੁਬਾਰਾ ਨਕਸ਼ਾ ਬਣਾ ਕੇ ਤੇ ਹੁਣ ਤਿਆਰ ਹੋ ਗਿਆ, ਉਹ ਛੇਤੀ ਕੰਮ ਸ਼ੁਰੂ ਹੋ ਜਾਊ।
ਕੀ ਨਾਂ ਕੀ ਵੀਰ ਜੀ ਆਪਣਾ?
ਮੇਰਾ ਜਸਪਾਲ ਸਿੰਘ ਭੁੱਲਰ, ਬਲਾਕ ਪ੍ਰਧਾਨ ਸੋਸ਼ਲ ਮੀਡੀਆ।
ਤਾਂ ਕਿਸ ਵਿਸ਼ੇ ਦੇ ਅੱਜ ਜਿਹੜੀ ਹੈ ਸਰਪੰਚ ਸਾਹਿਬ ਦੇ ਗ੍ਰਹਿ ਵਿਖੇ ਮੀਟਿੰਗ?
ਇਹ ਜੀ ਕੱਲ ਜਿਵੇਂ ਮੰਤਰੀ ਸਾਹਿਬ ਸਿੱਖਿਆ ਕ੍ਰਾਂਤੀ, ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਵਾਸਤੇ ਪਿੰਡਾਂ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਆਰੰਭੀਆਂ ਸੀਗੀਆਂ, ਉਹ ਮੀਟਿੰਗਾਂ ਕਰਦੇ ਹੋਏ ਜਦੋਂ ਪਿੰਡ ਸਭਰਾ ਪਹੁੰਚੇ ਆ ਤੇ ਪਹੁੰਚਣ ਤੋਂ ਪਹਿਲਾਂ ਹੀ ਇੱਕ ਕਿਸਾਨ ਜਥੇਬੰਦੀ, ਸਾਰੀਆਂ ਨਹੀਂ, ਮਤਲਬ ਸਾਰਿਆਂ ਨੂੰ ਨਹੀਂ ਅਸੀਂ ਕਹਿ ਸਕਦੇ, ਸਿਰਫ ਇੱਕ ਕਿਸਾਨ ਜਥੇਬੰਦੀ ਜਿਨ੍ਹਾਂ ਨੇ ਇਸ ਗੱਲ ਦਾ ਵੀ ਅਸੀਂ ਮੰਤਰੀ ਸਾਹਿਬ ਦਾ ਵਿਰੋਧ ਕਰਨਾ ਜੀ, ਅਸੀਂ ਸਵਾਲ ਕਰਨੇ ਆ ਜੀ, 10 ਕੁ ਬੰਦੇ ਲੈ ਕੇ ਉੱਥੇ ਚੌਂਕ 'ਚ ਖੜ ਗਏ ਜਦੋਂ ਮੰਤਰੀ ਸਾਹਿਬ ਆਉਣ ਵਾਲੇ ਸੀਗੇ। ਜਦੋਂ ਮੰਤਰੀ ਸਾਹਿਬ ਪਤਾ ਲੱਗਾ ਵੀ ਆਉਣ ਵਾਲੇ ਆ, ਉਦੋਂ ਉੱਥੋਂ, ਸਵਾਲ ਤਾਂ ਕੋਈ ਉਹਨਾਂ ਦੇ ਕੋਲ ਹੈ ਨਹੀਂ ਸੀ, ਸਿਰਫ ਡਰਾਮੇ ਕਰਦੇ ਆ, ਉਦੋਂ ਉੱਥੋਂ ਚੌਂਕ ਛੱਡ ਕੇ ਉਹ ਭੱਜ ਗਏ ਆ, ਕੋਈ ਗੱਲ ਨਹੀਂ ਕੀਤੀ। ਫਿਰ ਉਸ ਤੋਂ ਇਲਾਵਾ ਜੇ ਮੰਤਰੀ ਸਾਹਿਬ ਨਾਲ ਸਵਾਲ ਕਰਨੇ ਸੀ ਤੇ ਮੰਤਰੀ ਸਾਹਿਬ ਨੇ ਬੜੇ ਸਾਫ਼ ਲਫ਼ਜ਼ਾਂ 'ਚ ਕਿਹਾ ਸੀ ਵੀ ਕਿਤੇ ਸਾਡੇ ਨਾਲ ਬੈਠ ਕੇ ਮੀਟਿੰਗ ਰੱਖ ਲਓ, ਤੁਸੀਂ ਜੋ ਪੁੱਛਣਾ ਚਾਹੁੰਦੇ ਜੀ ਮੈਂ ਜਵਾਬ ਦੇਣ ਨੂੰ ਤਿਆਰ ਹਾਂ। ਪਰ ਉਹ ਉੱਥੋਂ ਸਵਾਲ ਜਵਾਬ ਕਰਨ ਦੀ ਬਜਾਏ ਉਹਨਾਂ ਨੇ ਆਪਦਾ ਦੌੜ ਕੇ ਉੱਥੋਂ ਤੇ ਮਤਲਬ ਦਿਨ ਕੱਟਿਆ। ਤੇ ਇਹੋ ਜਿਹੀਆਂ ਕੋਝੀਆਂ ਚਾਲਾਂ ਨਾ ਚੱਲਣ, ਕਿਉਂਕਿ ਉਹਨਾਂ ਨੇ ਜੇ ਸਭਰਾ ਦੇ ਵਿੱਚ ਆਏ ਆ, ਦੋ ਸਕੂਲਾਂ ਦਾ ਬਹੁਤ ਵਧੀਆ, ਜਿਵੇਂ ਕਿ ਆਪਣਾ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਵੀ ਬਹੁਤ ਵਧੀਆ ਗ੍ਰਾਂਟ ਆਈ ਆ ਤੇ ਸੋਹਣੇ ਕਮਰੇ ਬਣ ਗਏ ਆ। ਸੀਨੀਅਰ ਸੈਕੰਡਰੀ ਸਕੂਲ ਸਭਰਾ ਦੇ ਵਿੱਚ ਗਰਾਊਂਡ ਜਿਹੜੀ ਆ, ਉਹਦੇ ਨਾਲ ਉਹ ਬਹੁਤ ਵਧੀਆ ਬਣ ਰਹੀ ਆ। ਇੱਕ ਉਹਨਾਂ ਨੂੰ ਪਲੱਸ 2 ਵਾਲਿਆਂ ਦੀ ਬਹੁਤ ਵੱਡੀ ਮੰਗ ਸੀਗੀ ਇੱਥੋਂ ਦੇ ਪਰਿਵਾਰਾਂ ਦੀ ਵੀ ਪਲੱਸ 2 ਦੇ ਬੱਚਿਆਂ ਨੂੰ ਮੈਡੀਕਲ, ਨਾਨ ਮੈਡੀਕਲ ਚਾਹੀਦਾ ਵਾ। ਉਹ ਵੀ ਕੱਲ ਉਹਨਾਂ ਦੇ ਅੱਗੇ ਜਦੋਂ ਅਸੀਂ ਡਿਮਾਂਡ ਰੱਖੀ, ਨਾਲ ਦੀ ਨਾਲ ਹੀ ਪੂਰੀ ਕਰ ਗਏ ਆ ਵੀ ਇਹ ਅਸੀਂ ਜਲਦ ਤਿਆਰ ਕਰਵਾ ਦਿੰਦੇ ਹਾਂ।
ਮੇਰਾ ਨਾਂ ਜੀ ਲਵਪ੍ਰੀਤ ਸਿੰਘ।
ਅੱਜ ਜੋ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਸੰਬੰਧ ਵਿੱਚ ਕੀਤੀ ਜਾ ਰਹੀ ਹੈ?
ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਬੜਾ ਮਨ ਨੂੰ ਕੱਲ ਦਾ ਨਾ ਇੱਕ ਦੁੱਖ ਜਿਹਾ ਹੋਇਆ ਕਿ ਸਾਡੇ ਪਿੰਡ ਇੱਕ ਕਿਸਾਨ ਸੰਘਰਸ਼ ਕਮੇਟੀ ਆ, ਉਹਨਾਂ ਵੱਲੋਂ ਕੱਲ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੀ। ਉਹ ਪਿੰਡ ਸਭਰਾ ਦੇ ਵਿੱਚ ਸਿੱਖਿਆ ਕ੍ਰਾਂਤੀ ਜਿਹੜੀ ਲੜੀ ਚੱਲ ਰਹੀ ਆ, ਵੱਖ-ਵੱਖ ਪਿੰਡਾਂ ਦੇ ਦੌਰੇ ਚੱਲ ਰਹੇ ਆ। ਆਮ ਆਦਮੀ ਪਾਰਟੀ ਜਿਹੜੇ ਮੁੱਦਿਆਂ ਤੇ ਸਰਕਾਰ ਬਣਾ ਕੇ ਸੱਤਾ ਵਿੱਚ ਆਈ ਸੀ, ਜਿਵੇਂ ਕਿ ਹੈਲਥ ਦੇ ਮੁੱਦੇ ਤੇ, ਪੜ੍ਹਾਈ ਦੇ ਮੁੱਦੇ ਤੇ, ਉਹਨਾਂ ਤੇ ਦਿਨ ਰਾਤ ਜਿਹੜੀ ਆ ਭਗਵੰਤ ਮਾਨ ਸਰਕਾਰ, ਸਾਡੇ ਮੰਤਰੀ ਸਾਹਿਬ ਕੰਮ ਕਰ ਰਹੇ ਆ। ਕੁਝ ਕੁ ਬੰਦਿਆਂ ਨੂੰ ਜਿਹੜੀਆਂ ਇਹ ਚੀਜ਼ਾਂ ਨਾ ਪਚਣਾ, ਉੱਥੇ ਚਿੰਤਾ ਜਿਹੀ ਜ਼ਾਹਰ ਹੁੰਦੀ ਆ ਕਿ ਕਰੋੜਾਂ ਰੁਪਈਆਂ ਦੀਆਂ ਗ੍ਰਾਂਟਾਂ ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ ਰਹੀਆਂ, ਸਾਡੇ ਪਿੰਡ ਨੂੰ ਅੱਜ ਤੱਕ ਨਹੀਂ ਮਿਲੀਆਂ। ਤੇ ਗਰਾਊਂਡ ਵਾਸਤੇ, ਸਕੂਲ ਦੀ ਬਿਲਡਿੰਗ, ਆਲੀਸ਼ਾਨ ਬਿਲਡਿੰਗ ਬਣਾਉਣ ਵਾਸਤੇ, ਲੈਬਾਂ ਬਣਾਉਣ ਵਾਸਤੇ ਜਿਹੜਾ ਪੈਸਾ ਸਾਡੇ ਪਿੰਡ ਨੂੰ ਆ ਰਿਹਾ ਵਾ ਤੇ ਕਰੋੜਾਂ ਰੁਪਈਆ ਮੰਤਰੀ ਸਾਹਿਬ ਨੇ ਸਾਡੇ ਪਿੰਡ ਨੂੰ ਲਿਆ ਕੇ ਦਿੱਤਾ। ਤੇ ਬੜੀ ਹਾਸੋਹੀਣੀ ਜਿਹੀ ਜਾਪਦੀ ਆ ਜਦੋਂ ਇਹ ਵਿਰੋਧ ਕਰਦੇ ਆ। ਵਿਰੋਧ ਕਰੋ, ਲੋਕਤੰਤਰ ਆ, ਡੈਮੋਕ੍ਰੇਸੀ ਆ, ਵਿਰੋਧ ਕਰਨਾ ਹਰੇਕ ਬੰਦੇ ਦਾ ਅਧਿਕਾਰ ਆ, ਪਰ ਉਹ ਕਿਸੇ ਮੁੱਦੇ ਤੇ ਹੋਵੇ ਨਾ। ਜੇ ਕੋਈ ਮੁੱਦਾ ਹੋਵੇ, ਵਿਰੋਧ ਕਰੋ, ਅਸੀਂ ਵੀ ਤੁਹਾਡੇ ਨਾਲ, ਅਸੀਂ ਵੀ ਵਿਰੋਧ ਕਰਦੇ ਰਹੇ ਆ, ਪਰ ਕੋਈ ਮੁੱਦਾ ਤਾਂ ਹੋਵੇ ਨਾ, ਮੁੱਦਾ ਹੋਵੇ ਲੋਕਾਂ ਦੇ ਭਲੇ ਲਈ, ਲੋਕਾਂ ਦਾ ਨੁਕਸਾਨ ਨਾ ਕਰੋ। ਜੇ ਕੱਲ ਮੰਨ ਕੇ ਚੱਲੋ ਵੀ ਇਹ ਵਿਰੋਧ ਕਰਦੇ ਆ, ਚਲੋ ਇਹਨਾਂ ਦੇ ਕੋਲੇ ਇਕੱਠ ਨਹੀਂ ਜਾਂ ਜਿੱਦਾਂ ਵੀ ਸੀ, ਮੁੱਦਾ ਜਦੋਂ ਹੈਗਾ ਹੀ ਕੋਈ ਨਹੀਂ ਤਾਂ ਭੱਜ ਗਏ। ਤੇ ਮੰਤਰੀ ਸਾਹਿਬ ਪਿੰਡ ਆਏ, ਜਿਹਦੇ ਗਾੜੀ ਅਸੀਂ ਮੰਤਰੀ ਸਾਹਿਬ ਗਾੜੀ ਕੁਝ ਮੰਗਾਂ ਵੀ ਰੱਖੀਆਂ, ਜਿਹੜੀਆਂ ਸਾਡੀਆਂ ਮੰਗਾਂ ਨੂੰ ਉਹਨਾਂ ਨੇ ਸਵੀਕਾਰ ਕੀਤਾ। ਕਦੀ ਵੀ ਸਾਨੂੰ ਮਨਾ ਨਹੀਂ ਕਰਦੇ ਉਹ। ਪਿੰਡ ਲਈ ਅਸੀਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਰੱਖੀਆਂ ਵੀ ਆ, ਉਹ ਸਾਡੀਆਂ ਪੂਰਨ ਵੀ ਹੋਈਆਂ ਔਰ ਗਾਂਹ ਵੀ ਰੱਖਣੀਆਂ ਵਾ। ਜੋ ਪੰਚਾਇਤ ਨੇ ਟੀਚਾ ਜਿਹੜਾ ਮਿੱਥਿਆ ਵਾ ਪਿੰਡ ਲਈ ਕੰਮ ਕਰਨ ਦਾ, ਮੰਤਰੀ ਸਾਹਿਬ ਦੇ ਅੱਗੇ ਅਸੀਂ ਕੱਲ ਮੰਗ ਰੱਖੀ। ਸਮੇਂ-ਸਮੇਂ ਸਰਕਾਰਾਂ ਆਉਂਦੀਆਂ ਰਹੀਆਂ, ਮੈਡੀਕਲ, ਨਾਨ ਮੈਡੀਕਲ ਦੀ ਪੜ੍ਹਾਈ ਸਾਡੇ ਪਿੰਡ ਦੇ ਵਿੱਚ ਨਹੀਂ ਸੀ ਹੈਗੀ, ਬਹੁਤ ਵੱਡਾ ਪਿੰਡ ਸੀ। ਤੇ ਉਹਨਾਂ ਨੇ ਕੱਲ ਹੀ ਸਿੱਖਿਆ ਮੰਤਰੀ ਦੇ ਨਾਲ ਗੱਲ ਕਰਕੇ ਵੀ ਜਿਹੜਾ ਸਾਨੂੰ ਵਿਸ਼ਵਾਸ ਦਵਾਇਆ ਵੀ ਇਹ ਸਭਰਾ ਦੇ ਲਈ ਮੈਡੀਕਲ ਤੇ ਨਾਨ ਮੈਡੀਕਲ ਦੀ ਜਿਹੜੀ ਪੜ੍ਹਾਈ ਆ ਉਹ ਲਿਆਂਦੀ ਜਾਊ। ਇਸ ਤੋਂ ਖੁਸ਼ੀ ਦੀ ਗੱਲ ਕੀ ਹੋ ਸਕਦੀ ਆ? ਕਰੋੜਾਂ ਰੁਪਈਆਂ ਦੀਆਂ ਗ੍ਰਾਂਟਾਂ ਆਈਆਂ, ਵਿਰੋਧ ਕਰਨਾ ਕਿੰਨਾ ਕੁ ਜਾਇਜ਼ ਆ? ਅਸੀਂ ਇਹ ਗੱਲ ਨੂੰ ਮਤਲਬ ਉਡੀਕਾਂਗੇ ਵੀ ਇਹ ਜਵਾਬ ਦੇਣ ਸਾਨੂੰ ਵੀ ਜੇ ਵਿਰੋਧ ਕਰਨਾ ਵਾ, ਕਰੋ ਕਿਸੇ ਚੱਜ ਦੇ ਮੁੱਦੇ ਤੇ। ਜੇ ਇਹ ਗੱਲ ਕਰਦੇ ਆ ਵੀ ਪੰਜਾਬ ਸਰਕਾਰ ਨੇ ਸਾਡੇ ਨਾਲ ਇੱਥੇ ਧੋਖਾ ਕੀਤਾ, ਉੱਥੇ ਕੀਤਾ, ਦਿੱਲੀ ਨਾਲ, ਸੈਂਟਰ ਗਵਰਨਮੈਂਟ ਨਾਲ ਸਾਡੀ ਲੜਾਈ ਆ, ਅਸੀਂ ਵੀ ਕਿਸਾਨ ਆ, ਸਾਨੂੰ ਵੀ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਵਾ, ਪਰ ਅਸੀਂ ਇਹਨਾਂ ਦੇ ਜਿਹੜਾ ਭੁਲੇਖੇ ਦੇ ਵਿੱਚ ਉਦੋਂ ਜਿਹੜਾ ਅੰਦੋਲਨ ਸੀ ਪੁਰਾਣਾ, ਪਹਿਲਾ ਅੰਦੋਲਨ ਲੱਗਾ, ਕਿਵੇਂ ਇਹਨਾਂ ਨੇ ਖਿਲਾਰ ਕੇ ਸਾਨੂੰ ਸਾਰਿਆਂ ਨੂੰ ਮੂਰਖ ਬਣਾ ਦਿੱਤਾ ਤੇ ਭੱਜ ਕੇ ਘਰਾਂ ਨੂੰ ਆ ਗਏ। ਉਦੋਂ ਕੀ ਸੀ, ਅੰਦੋਲਨ ਸਿਖਰ ਤੇ ਸੀ, ਸਾਰੇ ਦੇਸ਼ ਦਾ ਜਿਹੜਾ ਕਿਸਾਨ ਇੱਕ ਮੰਚ ਤੇ ਇਕੱਠਾ ਹੋਇਆ ਸੀ। ਅੱਜ ਇਹ ਜਿਹੜੀਆਂ ਗੱਲਾਂ ਕਰਦੇ ਆ, ਸਿਰਫ ਕੋਈ ਮੁੱਦਾ ਹੋਵੇ, ਬਦਨਾਮ ਕਰਨ ਦੀਆਂ ਗੱਲਾਂ ਕਰਦੇ ਆ। ਸੋ ਮੈਂ ਬੇਨਤੀ ਕਰਦਾ ਵਾਂ ਸੰਘਰਸ਼ ਕਮੇਟੀਆਂ ਨੂੰ ਵੀ ਇਹੋ ਜਿਹਾ ਕੰਮ ਨਾ ਕੀਤਾ ਜਾਵੇ, ਕਰਨਾ ਵਾ ਤੇ ਕੋਈ ਚੱਜ ਦੇ ਮੁੱਦੇ ਤੇ ਆਪਾਂ ਕਰੀਏ।
ਮੇਰਾ ਨਾਂ ਜੀ ਸ਼ਰਨਜੀਤ ਸਿੰਘ ਭੂਰਾ, ਪਿੰਡ ਸਭਰਾ, ਆਮ ਆਦਮੀ ਪਾਰਟੀ ਦਾ ਇਹ ਆਮ ਵਰਕਰ ਆ ਮੈਂ।
ਤਾਂ ਕਿਹੜੇ ਵਿਸ਼ੇ 'ਤੇ ਅੱਜ ਇਕੱਠੇ ਹੋਏ ਹੋ?
ਅਸੀਂ ਜੀ ਕੱਲ ਸਾਡੇ ਮੰਤਰੀ ਸਾਹਿਬ ਨੇ ਆਉਣਾ ਸੀ ਤੇ ਉਹ ਆ ਕੇ ਪ੍ਰੋਗਰਾਮ ਕਰਕੇ ਗਏ, ਪਰ ਇੱਕ ਜਥੇਬੰਦੀ ਵੱਲੋਂ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਮੈਂ ਆਪਦੀ ਪਿੰਡ ਵਾਸੀ ਹੋਣ ਦੇ ਨਾਤੇ ਜ਼ਿੰਮੇਵਾਰੀ ਤੇ ਉਹਨਾਂ ਨੂੰ ਫੋਨ ਵੀ ਕੀਤਾ ਸੀ, ਪਰ ਉਹਨੇ ਕੋਈ ਪੋਜ਼ਿਟਿਵ ਹੰਗਾਰਾ ਨਹੀਂ ਦਿੱਤਾ। ਭਾਵੇਂ ਦੁਪਹਿਰ ਨੂੰ ਫਿਰ ਉਹਨੇ ਮੈਨੂੰ ਵੀ ਟੈਲੀਫੋਨ ਕੀਤਾ ਤੇ ਸਾਡੀ ਜੀ ਹੁਣੇ ਗੱਲਬਾਤ ਕਰਾਈ ਜਾਵੇ। ਮੈਂ ਕਿਹਾ ਜੀ ਇਹ ਸੰਭਵ ਨਹੀਂ, ਮੰਤਰੀ ਸਾਹਿਬ ਅਲੱਗ-ਅਲੱਗ ਪਿੰਡਾਂ 'ਚ ਅੱਜ ਸਕੂਲਾਂ ਦੇ ਵਿੱਚ ਜਾ ਰਹੇ ਆ ਤੇ ਅੱਜ ਇਹ ਗੱਲ ਸੰਭਵ ਨਹੀਂ। ਮੇਰੀ ਸਾਰੇ ਪਿੰਡ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਇਹਨਾਂ ਵੀਰਾਂ ਨੂੰ ਵੀ ਬਈ ਜਦੋਂ ਦਾ ਦੇਸ਼ ਆਜ਼ਾਦ ਹੋਇਆ ਵਾ, ਇਹ ਪਹਿਲੀ ਵਾਰਾਂ ਹੋਇਆ ਕਿ ਸਭਰਾ ਪਿੰਡ ਦੇ ਵਿੱਚ ਕਈ ਸੌ ਕਰੋੜ ਰੁਪਈਆ ਇਹ ਸਰਕਾਰ ਨੇ ਦਿੱਤਾ। ਮੈਂ ਡਿਟੇਲ ਨਾਲ ਵੀ ਦੱਸਦਾ ਵੀ ਨਹਿਰਾਂ ਦੇ ਉੱਤੇ 100 ਕਰੋੜ ਤੋਂ ਉੱਤੇ ਰੁਪਈਆ ਆਇਆ ਸਾਡੇ ਪਿੰਡ 'ਚ, ਸਕੂਲਾਂ ਦੇ ਵਿੱਚ ਵੀ ਕਰੋੜਾਂ 'ਚ ਆਏ ਆ। ਤੇ ਇਸ ਸਰਕਾਰ ਨੇ ਬੜੇ ਖੁੱਲੇ ਗੱਫੇ ਸਾਨੂੰ ਦਿੱਤੇ ਆ ਤੇ ਸਾਨੂੰ ਇਹ ਸਰਕਾਰ ਦਾ ਧੰਨਵਾਦ ਕਰਨਾ ਚਾਹੀਦਾ। ਤੇ ਇਹਨਾਂ ਮੈਂ ਜਥੇਬੰਦੀ ਵਾਲਿਆਂ ਵੀਰਾਂ ਨੂੰ ਇਹ ਬੇਨਤੀ ਕਰੂੰਗਾ ਕਿ ਕਿਸੇ ਵੀ ਪਾਰਟੀ ਦਾ ਜਦੋਂ ਕੋਈ ਮੰਤਰੀ ਆਉਂਦਾ ਵਾ, ਉਹ ਕੁਝ ਦੇਣ ਆਉਂਦਾ ਵਾ, ਉਦੋਂ ਸਾਨੂੰ ਉਹਦਾ ਵਿਰੋਧ ਨਹੀਂ ਕਰਨਾ ਚਾਹੀਦਾ। ਜੇ ਅਸੀਂ ਇੱਕ ਮਨ ਬਣਾਇਆ ਵਿਰੋਧ ਕਰਨ ਦਾ ਤੇ ਉਹਦਾ ਇੱਕ ਘਰ ਹੈਗਾ ਵਾ, ਉੱਥੇ ਜਾ ਕੇ ਮੰਤਰੀਆਂ ਦਾ ਵਿਰੋਧ ਦਿਨ ਰਾਤ ਕਰੀ ਜਾਓ, ਪਰ ਪਿੰਡ ਦੇ ਮਾਹੌਲ ਨੂੰ ਅਸੀਂ ਸ਼ਾਂਤ ਰੱਖਣਾ। ਅਸੀਂ ਸਾਰੇ ਪਿੰਡ ਵਾਸੀ ਜਿਹੜੇ ਆ, ਇਹ ਹੱਥ ਸੋ ਜੋੜ ਕੇ ਸਾਡੀ ਬੇਨਤੀ ਆ, ਅਸੀਂ ਇਹੋ ਜਿਹਾ ਕੰਮ ਕੋਈ ਨਾ ਕਰੀਏ ਜਿਹਦੇ ਨਾਲ ਅਸ਼ਾਂਤੀ ਫੈਲਣ ਦਾ ਡਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।